ਸਤਿ ਸ਼੍ਰੀ ਅਕਾਲ ਜੀ, ਮੈਂ doctor Tanu, doctor Tanu health clinic Phagwara ਤੋਂ। ਅੱਜ ਅਸੀਂ ਗੱਲ ਕਰਾਂਗੇ ਸਕਿਨ ਡਿਜ਼ੀਜ਼ਸ, ਚਮੜੀ ਰੋਗਾਂ ਬਾਰੇ। ਜੇ ਤੁਹਾਨੂੰ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਸਕਿਨ ਡਿਜ਼ੀਜ਼, ਚਮੜੀ ਰੋਗ, ਕੁਸ਼ਠ ਰੋਗ, ਜਿੱਦਾਂ ਕਿ ਸੋਰੀਆਸਿਸ, ਐਗਜ਼ੀਮਾ, ਚੰਬਲ, ਸਕੇਬੀਜ਼, ਐਕਨੇ, ਪਿੰਪਲਸ, ਬਲੈਮਿਸ਼ਸ, ਛਾਈਆਂ, ਕੋਈ ਖੁਜਲੀ, ਇਚਿੰਗ, ਕੋਈ ਫੰਗਲ ਡਿਜ਼ੀਜ਼, ਦਾਦ, ਦਦਰੀਆਂ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੁਸ਼ਠ ਰੋਗ ਹੈ, ਚਮੜੀ ਰੋਗ ਹੈ, ਤਾਂ ਇਹਨਾਂ ਬਿਮਾਰੀਆਂ ਦਾ ਇਲਾਜ ਆਯੁਰਵੇਦ ਨਾਲ ਸੰਭਵ ਹੈ। ਆਯੁਰਵੈਦਿਕ ਦਵਾਈਆਂ ਨਾਲ ਇਹਨਾਂ ਬਿਮਾਰੀਆਂ ਨੂੰ ਸੰਪੂਰਨ ਰੂਪ ਵਿੱਚ ਠੀਕ ਕੀਤਾ ਜਾ ਸਕਦਾ ਹੈ। ਜੇ ਤੁਸੀਂ ਦਵਾਈਆਂ ਖਾ ਖਾ ਕੇ ਅਤੇ ਇਲਾਜ ਕਰਵਾ ਕੇ ਥੱਕ ਚੁੱਕੇ ਹੋ, ਤਾਂ ਤੁਸੀਂ ਇੱਕ ਵਾਰ ਸਾਡੀ ਸਕਿਨ ਸੋਲਿਊਸ਼ਨ ਕਿੱਟ ਖਾ ਕੇ ਵੇਖੋ, ਜੋ ਕਿ ਪਿਓਰ ਆਯੁਰਵੈਦਿਕ ਹੈ ਤੇ ਇਸ ਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈ। ਜੇ ਤੁਹਾਨੂੰ ਜਾਂ ਤੁਹਾਡੇ ਪਰਿਵਾਰ ਚੋਂ ਕਿਸੇ ਨੂੰ ਵੀ ਕਿਸੇ ਵੀ ਪ੍ਰਕਾਰ ਦਾ ਕੋਈ ਚਮੜੀ ਰੋਗ ਹੈ, ਤਾਂ ਤੁਸੀਂ ਸਾਨੂੰ ਸੰਪਰਕ ਕਰ ਸਕਦੇ ਹੋ।